ਥ੍ਰੈਟ ਆਈ ਹੋਈ ਮੈਨੂੰ 1 ਮਈ ਦੀ ਜੀ। In the notice of the police official, ਸਾਰੇ ਸੀਨੀਅਰਾਂ ਦੇ ਵੀ ਧਿਆਨ ਚ ਲਿਆਤਾ ਸੀਗਾ ਕਿ ਆਹ ਥ੍ਰੈਟ ਹੈਗੀ ਆ। ਇੱਕ ਬੰਦਾ ਇਹਨਾਂ ਨੇ ਰਾਉਂਡ ਅਪ ਕਰਕੇ 1 ਮਈ ਨੂੰ ਫੜਿਆ ਵੀ ਸੀ ਜਿਹੜਾ ਕਹਿੰਦਾ ਸੀ ਸਾਨੂੰ ਸੁਪਾਰੀ ਮਿਲੀ ਤੁਹਾਡੀ ਮਾਰਨ ਦੀ।
ਜੀ।
ਅੱਛਾ ਜੀ। ਉਸ ਤੋਂ ਬਾਅਦ ਇਹ ਸਾਰਿਆਂ ਦੇ ਧਿਆਨ 'ਚ ਹੈਗਾ ਸੀ ਮੈਟਰ ਕਿ ਮੈਨੂੰ ਗੋਲੀ ਕਿਸੇ ਟਾਈਮ ਵੀ ਮਾਰ ਸਕਦੇ ਨੇ। ਉਹ ਹੁਣ ਅੱਜ ਬੰਦੇ ਆਏ ਆ, ਮੈਂ ਜਿਮ ਤੋਂ ਥੱਲੇ ਉਤਰਿਆ ਜਦੋਂ ਉਹਨਾਂ ਨੇ ਮੇਰੇ ਤੇ ਫਾਇਰ ਫੁਰ ਕੀਤੇ ਆ, ਮਿਸ ਫਾਇਰ ਹੋ ਗਿਆ ਜੀ।
ਸਰ, ਹੈ ਕੌਣ ਆ ਵਿਅਕਤੀ, ਕੌਣ ਆ ਉਹ?
ਹੈ ਕੌਣ ਬੰਦੇ?
ਦੇਖੋ, ਇਦਾਂ this is a vague threat, ਇਦਾਂ ਕੁਝ ਨਹੀਂ ਪਤਾ। ਉਹ ਇੱਕ FIR ਦਰਜ ਹੈਗੀ ਆ, ਜਿਹੜਾ ਪਹਿਲੇ ਬੰਦਾ ਰਾਉਂਡ ਅਪ ਕੀਤਾ ਸੀ, ਉਹਦਾ ਕੋਈ ਡਿਸਕਲੋਜ਼ਰ ਸੀ।
ਸਰ, ਕਿੰਨੇ ਕਿੰਨੇ ਕਾਲ ਵਗੈਰਾ ਆਈ ਸੀ ਤੁਹਾਨੂੰ ਥ੍ਰੈਟ ਦੀ? ਕਾਲ ਆਈ ਸੀ ਉਦਾਂ ਹੀ?
ਨਹੀਂ, ਕਾਲ ਨਹੀਂ ਆਈ। ਬੰਦਾ ਰਾਉਂਡ ਅਪ ਹੋਇਆ ਸੀਗਾ, ਉਹਨੇ ਕਿਹਾ ਸੀ ਕਿ ਅਸੀਂ ਮਾਰਨ ਆਏ ਸੀ।
ਜੀ।
ਸਰ, ਕਿੰਨੇ ਫਾਇਰ ਹੋਏ ਨੇ ਅੱਜ?
ਦੇਖੋ, ਤਿੰਨ ਮਿਸ ਪਿਸਟਲ ਸੀ, ਪਿਸਟਲ ਸੀਗੀ, ਮੈਗਜ਼ੀਨ ਲੋਡ ਕਰ ਕੀਤੀ ਉਹਨੇ ਕਾਫੀ ਵਾਰੀ। ਮੈਂ ਬਹੁਤ ਭੱਜ ਕੇ ਆਪਣੀ ਜਾਨ ਬਚਾਈ ਹੈ, ਅਦਰਵਾਈਜ਼ ਵਿੱਚ ਦੋ ਜਣੇ ਸੀ।
ਕਿੰਨੇ ਲੜਕੇ ਸੀਗੇ ਸਰ ਜੀ? ਤੇ ਦੋ ਜਣੇ ਸੀ, ਆਏ ਕਿੱਦਾਂ, ਗੱਡੀ 'ਚ ਆਏ?
ਹਾਂ, ਇਹ ਨਹੀਂ ਦੇਖਿਆ ਗਿਆ।
ਅੱਛਾ ਜੀ, ਤੇ ਤੁਸੀਂ ਸਰ, ਤੁਸੀਂ ਆਪਣੀ ਵਾਪਸ ਭੱਜ ਕੇ, ਸੀਸੀਟੀਵੀ ਆਈ, ਭੱਜ ਕੇ ਵਾਪਸ ਜਾਨ ਬਚਾਈ।
ਰੇਕੀ ਸੀਗੀ ਜੀ, ਰੇਕੀ ਸੀ, ਬਸ ਜਾਨ ਬਚਾਈ।
ਉਹ ਉੱਪਰ ਤੱਕ ਵੀ ਗਏ ਉਹ,
ਕੋਈ ਗੱਡੀ ਨੰਬਰ ਪਤਾ ਕਾਹਦੇ ਸੀ ਆਏ ਸੀ?
ਪੌੜੀਆਂ ਚੜੇ ਜੀ, ਪੌੜੀਆਂ।
ਪੌੜੀਆਂ ਚੜੇ ਨੇ।
ਹਾਂਜੀ ਹਾਂਜੀ।
ਸਥਿਤੀ ਨੂੰ ਕਿਵੇਂ ਦੇਖਦੇ ਹੋ ਸਰ, jalandhar ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਸ ਬਾਰੇ ਦੇਖੋ, this is not a right time to comment on the law and order or CP, ਠੀਕ ਹੈ ਨਾ ਜੀ? ਸੋ ਆਹ ਇਨਸੀਡੈਂਟ ਹੈ ਜਿਹੜਾ।
ਜਿਹੜੀ ਜਿਹੜੀ ਤੁਹਾਨੂੰ ਉਹ ਆਈ ਹੈ, ਕੋਈ ਰਿਕਾਰਡਿੰਗ ਹੈ ਤੁਹਾਡੇ ਕੋਲ, ਜਿਹੜੀ ਕੋਈ ਥ੍ਰੈਟ ਕਾਲ ਆਈ ਜਿਹੜੀ ਪਿਛਲੀ ਵਾਰੀ?
ਕਿਉਂਕਿ ਸਰ ਸਮਾਂ ਵੀ ਵੇਖਿਆ 9 ਤੋਂ 9:30 ਦਾ ਕੋਈ ਜ਼ਿਆਦਾ ਸਮਾਂ ਨਹੀਂ।
ਨਹੀਂ ਨਹੀਂ, it is in the notice of police. ਇੱਕ ਬੰਦਾ ਰਾਉਂਡ ਅਪ ਕੀਤਾ, ਉਹਦੇ ਕੋਲ ਪਿਸਟਲ ਤਿੰਨ ਬਰਾਮਦ ਹੋਏ, ਰੌਂਦ ਬਰਾਮਦ ਹੋਏ ਸੀ।
ਕਿਹੜੇ ਥਾਣੇ ਸਰ ਕੰਪਲੇਂਟ ਹੋਈ ਹੈ, ਕਿਹੜੇ ਥਾਣੇ ਨੇ ਰਾਉਂਡ ਅਪ ਕੀਤਾ?
ਇਹ ਪਰਚਾ ਮਕਸੂਦਾਂ ਦਾ ਹੈਗਾ।
ਮਕਸੂਦਾ ਹੈ।
ਅੱਜ ਜੀ ਮਾਡਲ ਟਾਊਨ ਦੇ ਏਰੀਆ ਵਿੱਚ 6 ਨੰਬਰ ਥਾਣੇ 'ਚ ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਇੱਥੇ ਸਟਾਰਬਕਸ ਦੇ ਲਾਗੇ ਜਿਹੜਾ ਜਿਮ ਹੈ ਜੀ, ਉੱਥੇ ਫਾਇਰਿੰਗ ਹੋਈ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਇੱਥੇ ਇੱਕ ਬੰਦਾ ਸੁਖਪ੍ਰੀਤ ਸਿੰਘ ਆਪਣਾ ਜਿਮ ਜਾਂਦੇ ਸੀ ਤੇ ਰਾਤੀ 9:15 ਦਾ ਟਾਈਮ ਸੀ ਜਦੋਂ ਉਹ ਵਾਪਸੀ ਆਪਣੀ ਸਿਮਰਨਜੀਤ, ਸੌਰੀ।
ਮੈਮ, ਸੁਖਪ੍ਰੀਤ ਕੇ ਸਿਮਰਨਜੀਤ? ਜੀ।
ਹਾਂਜੀ, ਤੇ ਉਹ ਵਾਪਸੀ 'ਚ ਆਪਣੀ ਗੱਡੀ 'ਚ ਜਦੋਂ ਬਹਿ ਰਹੇ ਸੀ ਤਾਂ ਇੱਕ ਬੰਦੇ ਨੇ ਉਹਨਾਂ ਤੇ ਪਿਸਟਲ ਕੱਢ ਕੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਟ ਉਹ ਫਾਇਰ ਮੁਕੰਮਲ ਨਹੀਂ ਹੋਇਆ, ਮਿਸਫਾਇਰ ਹੋਇਆ ਜੀ। ਤੇ ਇਹ
ਮੈਮ, ਕੰਪਲੇਂਟੈਂਟ ਨੇ ਕੀ ਨਾਮ ਵਗੈਰਾ ਕੀ ਲਿਖਾਇਆ, ਕੌਣ ਵਿਅਕਤੀ ਨੇ ਉਹ?
ਮੈਮ, ਕੀ ਕਾਰਨ ਕੀ ਲੱਗਾ ਪਤਾ ਦੱਸਿਓ?
ਜੀ ਹਜੇ ਉਹ ਉਹਨਾਂ ਦੇ ਬਿਆਨ ਲੈਣ ਲੱਗੇ ਹਾਂ ਅਸੀਂ ਤੇ ਕਾਰਨ ਉਹਨਾਂ ਦੇ ਅਕੋਰਡਿੰਗ ਕਿ ਪਹਿਲਾਂ ਵੀ ਉਹਨਾਂ ਨੂੰ ਥ੍ਰੈਟਸ ਆਈਆਂ ਨੇ, ਉਹ ਚੀਜ਼ਾਂ this is the part of investigation, we'll verify.
ਇੱਕ ਚੀਜ਼ ਇਹ ਵੀ ਸਾਹਮਣੇ ਆਈ, ਕਹਿੰਦੇ ਕਿ ਪਹਿਲਾਂ ਵੀ ਮਕਸੂਦਾ ਥਾਣੇ ਦੇ ਵਿੱਚ ਆਲਰੇਡੀ ਕੰਪਲੇਂਟ ਦਰਜ ਹੈ ਜੀ।
ਸੀਸੀਟੀਵੀ
ਹਾਂਜੀ, ਉਹ ਸਾਰਾ ਕੁਝ ਜੀ ਦੇਖਣ ਵਾਲਾ ਹੈ ਤੇ ਤੁਹਾਡੇ ਤੱਕ ਸਾਰੀ ਇਨਫੋਰਮੇਸ਼ਨ ਪਹੁੰਚਾਈ ਜਾਏਗੀ।
ਮੈਡਮ, ਕਿੰਨੇ ਫਾਇਰ ਹੋਏ ਨੇ?
ਮੌਕੇ ਦੀ ਕੋਈ ਸੀਸੀਟੀਵੀ ਆਈ ਹੈ?
ਉਹ ਤੁਸੀਂ ਦੇਖੀ ਉਹ?
ਸੀਸੀਟੀਵੀ ਫੁਟੇਜ ਦੇਖੀ ਹੈ ਜੀ, ਉਹਦੇ ਚ ਦੋ ਬੰਦੇ ਦਿਖੇ ਵੀ ਨੇ ਬਟ ਆਈਡੈਂਟੀਫਾਈ ਨਹੀਂ ਹੋ ਪਾਏ, ਨਾ ਹੀ ਇਹਨਾਂ ਨੇ ਕੋਈ ਆਈਡੈਂਟੀਫਾਈ ਕੀਤੇ ਹੈ ਜੀ।
ਇੱਕ ਉਹਨਾਂ ਦਾ
ਮੈਡਮ, ਮਿਸ ਫਾਇਰ ਕਿੰਨੇ ਹੋਏ ਨੇ? ਫਾਇਰ ਕਿੰਨੇ ਹੋਏ ਨੇ?
ਮੈਮ, ਦੋ ਕਹਿੰਦੇ ਰੌਂਦ ਵੀ ਲੱਭੇ ਆ।
ਦੋ ਹੋਏ, ਹਾਂਜੀ ਹਾਂਜੀ
ਮੈਮ, ਰੋਂਦ ਲੱਭੇ, ਪਤਾ ਲੱਗਿਆ ਵੈਪਨ ਵਗੈਰਾ ਕਿਹੜਾ ਸੀਗਾ ਜੀ?
ਇੱਕ ਮੈਮ ਉਹਨਾਂ ਦਾ ਕਹਿਣਾ ਕਿ ਜਿਹੜੇ ਪਹਿਲੇ ਜਿਹੜਾ ਬੰਦਾ ਅਰੈਸਟ ਕੀਤਾ ਸੀਗਾ, ਉਹੀ ਤੇ ਬੰਦਾ ਨਹੀਂ ਵਿੱਚ ਹੈਗਾ ਇਨਵੋਲਵ?
ਜੀ, ਉਹ ਚੀਜ਼ ਫਿਰ ਵੈਰੀਫਾਈ ਕਰਾਂਗੇ। ਹੁਣ ਤੇ ਆਪਾਂ ਇਹੀ ਦੇਖ ਰਹੇ ਹਾਂ ਕਿ ਦੋ ਟੀਮਸ ਬਣਾ ਕੇ ਬੈਕਵਰਡ ਫਾਰਵਰਡ ਲਿੰਕੇजेस ਸਾਰੇ ਦੇਖਾਂਗੇ ਜੀ, ਕੈਮਰਾ ਚੈੱਕ ਕਰਾਂਗੇ ਕਿ ਕਿੱਥੋਂ ਇਹ ਬੰਦੇ ਆਏ ਨੇ ਤੇ ਉਹਨਾਂ ਨੂੰ ਫਿਰ ਅਰੈਸਟ ਕਰਕੇ ਅੱਗੇ ਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਮੈਮ, ਥਾਣੇ ਦੀ ਕੁਛ ਹੀ ਦੂਰੀ ਤੇ ਘਟਨਾ ਸਾਰੀ ਵਾਪਰ ਗਈ ਹੈ, ਉਤੋਂ ਪੋਸ਼ ਇਲਾਕਾ, ਸਾਰੇ ਮਾਰਕੀਟ ਚਹਿਲ ਪਹਿਲ ਲਈ ਕੋਈ ਜ਼ਿਆਦਾ ਸਮਾਂ ਵੀ ਨਹੀਂ ਹੋਇਆ।
ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, jalandhar ਦਾ ਲਾਅ ਐਂਡ ਆਰਡਰ?
ਜੀ। ਇਹ ਹੁਣ ਕ੍ਰਾਈਮ ਤੇ ਹਰ ਪਾਸੇ ਹੁੰਦਾ ਹੀ ਹੈ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜਾ ਕ੍ਰਾਈਮ ਹੋ ਰਿਹਾ ਉਹਨੂੰ ਡਿਟੈਕਟ ਕਰਕੇ ਤੇ ਉਹਨੂੰ ਇਨਵੈਸਟੀਗੇਟ ਕੀਤਾ ਜਾਵੇ।
ਆਮ ਲੋਕਾਂ ਨੂੰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਡਰ ਪੈਦਾ ਹੋ ਜਾਂਦਾ ਜੀ ਜਦੋਂ ਇੱਦਾਂ ਦੀ ਘਟਨਾ ਹੋ ਜਾਏ ਆਸ-ਪਾਸ?
ਨਹੀਂ ਜੀ, ਸਾਰਿਆਂ ਨੂੰ ਇਹੀ ਮੇਰਾ ਮੈਸੇਜ ਹੈ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ। Jalandhar Police is always there for their safety and if there is any issue they can contact us on 112.